ਚੌਦਾਂ ਦਸੰਬਰ ਨੂੰ ਹੋਣ ਵਾਲੀਆਂ ਜਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਰਾਜਪੁਰ ਪੁਲਿਸ ਵੱਲੋਂ ਅੱਜ ਡੀ ਐਸ ਪੀ ਮਨਜੀਤ ਸਿੰਘ ਬਰਾੜ ਅਤੇ ਥਾਣਾ ਸਿਟੀ ਐਸ ਐਚ ਓ ਗੁਰਸੇਵਕ ਸਿੰਘ ਸਿੱਧੂ ਦੀ ਅਗਵਾਈ ਵਿੱਚ ਆਪਣੀ ਪੁਲਿਸ ਪਾਰਟੀ ਸਮੇਤ ਮਿਲ ਕੇ ਸ਼ਹਿਰ ਅਤੇ ਵੱਖ-ਵੱਖ ਪਿੰਡਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ। ਡੀ ਐਸ ਪੀ ਮਨਜੀਤ ਸਿੰਘ ਬਰਾੜ ਨੇ ਇਸ ਮੌਕੇ ਤੇ ਕਿਹਾ ਕਿ ਸਾਡੀਆਂ ਵੱਖ-ਵੱਖ ਟੀਮਾਂ ਇਸ ਮੌਕੇ ਤੇ ਪੂਰੀ ਨਿਗਰਾਨੀ ਰੱਖ ਰਹੀਆਂ ਹਨ ਤੇ ਕੋਈ ਵੀ ਸ਼ਰਾਰਤੀ ਅਨਸਰ, ਨਸ਼ੇੜੀ ਅਨਸਰ ਜਾਂ ਮਾੜਾ ਅਨਸਰ ਚੋਣਾਂ ਵਿੱਚ ਰੁਕਾਵਟ ਨਾ ਪਾ ਸਕੇ। ਤੁਸੀਂ ਦੇਖ ਰਹੇ ਹੋ ਰਾਜਪੁਰਾ ਤੋਂ ਪੱਤਰਕਾਰ ਦੀਪਕ ਕੁਮਾਰ ਰਾਜਪੁਰਾ ਦੀ ਖਾਸ ਰਿਪੋਰਟ।
ਇਸ ਸੰਬੰਧ ਦੇ ਵਿੱਚ ਕੱਢਿਆ ਜਾ ਰਿਹਾ ਸੀ?
ਇਹ ਇਲੈਕਸ਼ਨ ਦੇ ਰਿਗਾਰਡਿੰਗ ਆ ਕਿ ਸਾਡੇ ਮਾਨਯੋਗ ਐਸਐਸਪੀ ਪਟਿਆਲਾ, ਉਹਨਾਂ ਦੀ ਹਦਾਇਤਾਂ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਜਿਹੜਾ ਜਿਹੜਾ ਫਲੈਗ ਮਾਰਚ ਕਰ ਰਹੇ ਆ ਸ਼ਹਿਰ ਦੇ ਵਿੱਚ।
ਤੇ ਸਰ, ਕਿਸ ਤਰ੍ਹਾਂ ਦੇ ਅਹ, ਕਿੰਨੀ ਕੁ ਫੋਰਸ ਲਾਈ ਗਈ ਹੈ ਸਰ? ਤੇ ਹੁਣ ਅਹ, ਜਿਹੜਾ ਕਿ ਅਹ, ਚੌਦਾਂ ਤਰੀਕ ਨੂੰ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਹੈ, ਉਹਦੇ ਵਾਸਤੇ ਕਿੰਨੀ ਫੋਰਸ ਲਾਈ ਗਈ ਹੈ ਤੇ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਸੈਂਸਿਟਿਵ ਜਿਹੜੇ ਉਹ ਬਣਾਏ ਗਏ ਜੀ ਚੋਣ ਨੂੰ?
ਇਹ ਜਿਹੜੇ ਫੋਰਸ ਆ, ਉਹ ਜਿਹੜੇ ਸੈਂਸਿਟਿਵ ਹੈਗੇ ਆ, ਉਹ ਸੈਂਸਿਟਿਵ ਦੇ ਹਿਸਾਬ ਦੇ ਨਾਲ ਫੋਰਸ ਇਹੀ ਲਾਈ ਹੈਗੀ ਆ ਤੇ ਬਾਕੀ ਜਿਹੜੇ ਗਸ਼ਤ ਹੋਰ ਵਧਾਈ ਗਈ ਆ ਤੇ ਬਾਕੀ ਹੋਰ ਪਿੰਡਾਂ ਦੇ ਵਿੱਚ ਕੋਈ ਵੀ ਅਣਸੁਖਾਵੀਂ ਕੋਈ ਘਟਨਾ ਹੁੰਦੀ ਹੈਗੀ ਆ ਉਹ ਤੇ ਉਹਦੇ ਬਾਰੇ ਵੀ ਅਸੀਂ ਪੂਰਾ ਨਿਗਰਾਨੀ ਰੱਖ ਰਹੇ ਹਾਂ।
ਸਰ, ਜਿਵੇਂ ਕਿ ਅ, ਇਲੈਕਸ਼ਨਾਂ ਦੇ ਵਿੱਚ ਅ, ਅਕਸਰ ਦੇਖਿਆ ਜਾਂਦਾ ਕਿ ਨਸ਼ੇ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ ਵੋਟਰਾਂ ਨੂੰ ਲੁਭਾਉਣ ਵਾਸਤੇ, ਉਹਦੇ ਵਾਸਤੇ ਪੁਲਿਸ ਨੇ ਕੋਈ ਇੰਤਜ਼ਾਮ ਕੀਤਾ ਹੈ ਕਿ ਨਸ਼ੇ ਵਗੈਰਾ?
ਨਹੀਂ, ਉਹ ਤੇ ਵੀ ਨਜ਼ਰ ਰੱਖ ਰਹੇ ਆ ਪੂਰਾ, ਅਹ, ਜਿਹੜੀਆਂ ਟੀਮਾਂ ਬਣਾਈਆਂ ਹੋਈਆਂ ਉਹ ਵੀ ਨਜ਼ਰ ਰੱਖ ਰਹੇ ਆ ਵੀ ਕੋਈ ਨਸ਼ਾ ਜਾਂ ਕੋਈ ਸ਼ਰਾਬ ਦਾ ਕੋਈ ਉਹ ਤਾਂ ਨਹੀਂ ਕਰ ਰਿਹਾ ਹੈਗਾ।
ਤੇ ਸਰ, ਇਹ ਫਲੈਗ ਮਾਰਚ ਅੱਜ ਕਿੱਥੋਂ ਕਿੱਥੋਂ ਕੱਢਿਆ ਜਾਏਗਾ?
ਇਹ ਅਸੀਂ ਸ਼ਹਿਰ ਦੇ ਵਿੱਚ ਵੀ ਕਰ ਰਹੇ ਹੈਗੇ ਆ, ਅਹ, ਜੰਡੌਲੀ ਹੋ ਗਿਆ, ਅਹ, ਗੁਰੂ ਅੰਗਦ ਕਲੋਨੀ ਹੋ ਗਿਆ, ਹੋਰ ਹੈ ਖਰਾਜਪੁਰ ਖਰਾਜਪੁਰ
ਆਪਣਾ ਰੂਟ ਹੁਣ ਜਿਹੜਾ ਹੈ ਪਿੰਡਾਂ ਦੇ ਵਿੱਚ ਜਾਏਗਾ ਹੁਣ ਕਿਵੇਂ?
ਹਾਂ, ਇਹ ਤਾਂ ਅਹ, ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਤੇ ਅਸੀਂ ਉਧਰ ਖਰਾਜਪੁਰ ਤੇ ਜੰਡੌਲੀ ਤੇ ਗੁਰੂ ਅੰਗਦ ਕਲੋਨੀ।
ਸਰ, ਜਿਹੜਾ ਫਲੈਗ ਮਾਰਚ ਕੱਢਿਆ ਜਾਂਦਾ ਹੈ, ਇਹ ਬੇਸਿਕਲੀ ਕਿਸ ਵਾਸਤੇ ਕੱਢਿਆ ਜਾਂਦਾ ਹੈ? ਲੋਕਾਂ ਨੂੰ ਕੀ ਚੀਜ਼ ਆਪਾਂ ਦਿਖਾਉਣਾ ਚਾਹੁੰਦੇ ਹਾਂ ਸਰ?
ਲੋਕਾਂ ਨੂੰ ਇਹ ਕਰਕੇ ਫਲੈਗ ਮਾਰਚ ਕੀਤਾ ਜਾਂਦਾ ਹੈਗਾ ਵੀ ਵੀ ਜਿਹੜੀ ਵੀ ਪਬਲਿਕ ਨੂੰ ਸ਼ੋਅ ਵਾਸਤੇ ਦੱਸਿਆ ਜਾਂਦਾ ਵੀ ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਵੀ ਜਿਹੜੀ ਵੀ ਪੁਲਿਸ ਮਤਲਬ ਐਕਟਿਵ ਹੈਗੀ ਹੈ ਜਿਹੜੀ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਸਰ, ਵੀ ਸੁਰੱਖਿਅਤ ਹੋ ਤੁਸੀਂ ਕੀ ਅ, ਸੰਦੇਸ਼ ਦੇਣਾ?
ਬਿਲਕੁਲ, ਤੁਸੀਂ ਆਪਣੇ ਨਿਡਰ ਹੋ ਕੇ ਜਿਹੜੀ ਤੁਸੀਂ ਆਪਣੀ VOTING ਕਰੋ ਤੇ ਕੋਈ ਵੀ ਇਦਾਂ ਦੀ ਡਰਨ ਦੀ ਕਿਸੇ ਕੋਲ ਲੋੜ ਨਹੀਂ ਹੈਗੀ ਜੀ।
ਜਿਵੇਂ।
ਮੈਂ ਇਹੀ ਮੈਸੇਜ ਦੇਣਾ ਵੀ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਨਿਡਰ ਹੋ ਕੇ ਕਰੋ ਆਪਣਾ, ਤੇ ਕੋਈ ਵੀ ਕਿਸੇ ਕੋਲ ਡਰਨ ਦੀ ਕੋਈ ਲੋੜ।